ਅੱਜ ਆਪਾਂ ਤੁਹਾਨੂੰ ਇਹ ਬਣਾ ਕੇ ਦਿਖਾਵਾਂਗੇ ਜੀ ਚਟਪਟ ਬਣ ਜਾਣ ਵਾਲਾ ਇਹ ਮਿੱਠਾ ਤੇ ਇਸ ਤਰੀਕੇ ਨਾਲ ਤੁਸੀਂ ਵੀ ਇਹ ਮਿੱਠੀ ਚੀਜ਼ ਬਣਾ ਸਕਦੇ ਆਂ ਕਈ ਵਾਰ ਆਪਣਾ ਅਚਾਨਕ ਦਿਲ ਕਰਦਾ ਮਿੱਠਾ ਖਾਣ ਨੂੰ ਤਾਂ ਇਸ ਤਰੀਕੇ ਨਾਲ ਤੁਸੀਂ ਇਹ ਚੀਜ਼ ਬਣਾ ਕੇ ਖਾ ਸਕਦੇ ਆਂ ਜੀ ਤੇ ਬਹੁਤ ਹੀ ਜ਼ਿਆਦਾ ਟੇਸਟੀ ਇਹ ਹੈਲਦੀ ਬਣ ਕੇ ਤਿਆਰ ਹੁੰਦੀ ਹੈਗੀ ਤੇ ਇਸ ਤਰੀਕੇ ਨਾਲ ਤੁਸੀਂ ਵੀ ਇਹ ਚੀਜ਼ ਬਣਾ ਕੇ ਖਾ ਸਕਦੇ ਆਂ ਘਰ ਦੇ ਵਿੱਚ ਮਿੰਟਾਂ ਦੇ ਵਿੱਚ ਤੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਇਹ ਸਭ ਨੂੰ ਪਸੰਦ ਆਉਣ ਵਾਲੀ ਹੈ ਜੀ ਤੁਸੀਂ ਵੀ ਇਹ ਚੀਜ਼ ਇਸ ਤਰੀਕੇ ਨਾਲ ਬਣਾ ਕੇ ਇਹ ਖਾ ਸਕਦੇ ਆਂ ਜੀ ਤੇ ਬਹੁਤ ਹੀ ਜ਼ਿਆਦਾ ਟੇਸਟੀ ਤੇ ਹੈਲਦੀ ਚੀਜ਼ ਹੈ ਇਹ ਲੋ ਜੀ ਸਭ ਤੋਂ ਪਹਿਲਾਂ ਆਪਾਂ ਇੱਥੇ ਲੈਂਦੀ ਹੈਗੀ ਚੀਨੀ ਖੰਡ ਤੇ ਇਹ ਆਪਾਂ ਦਾਣੇਦਾਰ ਖੰਡ ਹੀ ਲੈਣੀ ਹੈਗੀ ਪੀਸੀ ਹੋਈ ਨਹੀਂ ਲੈਣੀ ਹੈਗੀ ਤੇ ਇਹ ਆਪਾਂ ਲੈਤੀ ਆ ਪੌਣੀ ਕੁ ਕੋਲੀ ਲੈਤੀ ਖੰਡ ਦੀ ਤੇ ਇਧਰ ਆਪਾਂ ਕੜਾਹੀ ਰੱਖ ਲਈਏਗੀ ਫਰਾਈ ਤੇ ਹੁਣ ਆਪਾਂ ਇਹ ਜਿਹੜੀ ਖੰਡ ਹੈ ਗੀਤੇ ਇਹਦੇ ਵਿੱਚ ਪਾ ਲਾਂਗੇ ਤੇ ਇਹਨੂੰ ਆਪਾਂ ਮੈਲਟ ਕਰ ਲੈਣਾ ਪੰਘਲਾ ਲੈਣਾਗਾ ਇਸੇ ਤਰੀਕੇ ਨਾਲ ਹੀ ਇਹਨੂੰ ਫਲਾਉਂਦੇ ਰਹਿਣਾ ਆਪਾਂ ਨੇ ਮੀਡੀਅਮ ਫਲੇਮ ਤੇ ਜਿਆਦਾ ਆਪਾਂ ਤੇਜ਼ ਗੈਸ ਨਹੀਂ ਕਰਨਾ ਹੈਗਾਗਾ ਨਹੀਂ ਤਾਂ ਫਿਰ ਇਹ ਮੱਚ ਜੂਗਾ ਬਿਲਕੁਲ ਹੀ ਜਿਹੜਾ ਆਪਾਂ ਤਿਆਰ ਕਰਾਂਗੇ ਇਹਦਾ ਡੀਰੀਆ ਲੈਦਾ ਖੰਡ ਦਾ ਇਸ ਤਰੀਕੇ ਨਾਲ ਆਪਾਂ ਇਹਨੂੰ ਚੀਕ ਚਮਚੇ ਨਾਲ ਹਲਾਉ ਲੈ ਹੋਇ ਤੇ ਫਿਰ ਬਣਾ ਲੈਣਾ ਇਹਨੂੰ ਆਪਾਂ ਨੇ ਤੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਜੀ ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ ਜੀ ਤੇ ਵੇਖੋ ਜੀ ਹੁਣ ਚੀਨੀ ਆਪਣੀ ਇਹ ਫਿੰਗਰ ਨਹੀਂ ਸ਼ੁਰੂ ਹੋਗੀ ਇਸ ਤਰੀਕੇ ਨਾਲ ਇਹ ਤੇ ਹੁਣ ਇਹ ਸਾਰੀ ਸਿੰਗਲ ਜੁਗ ਚੀਨੀ ਢਲ ਜੂਗੀ ਇਸ ਤਰੀਕੇ ਨਾਲ ਤੇ ਆਪਾਂ ਇਹਦੇ ਵਿੱਚ ਇੱਥੇ ਕੁਝ ਨਹੀਂ ਸਪਾਇਆ ਕੱਲੀ ਚੀਨੀ ਨੂੰ ਪੰਘੜਾ ਰਹੇ ਆਂ ਨਾ ਆਪਾਂ ਇਹਦੇ ਵਿੱਚ ਕੋਈ ਘਿਓ ਜਾਂ ਕੁਝ ਵੀ ਨਹੀਂ ਸੀ ਵਰਤਿਆ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ ਜੀ ਇਸੇ ਤਰੀਕੇ ਨਾਲ ਹੀ ਆਪਾਂ ਪੂਰੀ ਚੀਨੀ ਨੂੰ ਪੰਘੜਾ ਲੈਣਾਗਾ ਤੇ ਇਹਨੂੰ ਆਪਾਂ ਇਸੇ ਤਰੀਕੇ ਨਾਲ ਹੀ ਹਿਲਾਉਂਦੇ ਰਵਾਂਗੇ ਜੀ ਤੇ ਜਿੰਨਾ ਚਿਰ ਇਹ ਇਹਦਾ ਰੰਗ ਪੂਰਾ ਜਾ ਨਹੀਂ ਹੁੰਦਾ ਤੇ ਉਹਨਾਂ ਚਿਰ ਆਪਾਂ ਇਹਨੂੰ ਇਸੇ ਤਰੀਕੇ ਨਾਲ ਹੀ ਪਕਾਉਂਦੇ ਰਵਾਂਗੇ ਚੀਨੀ ਨੂੰ ਤੇ ਨਾਲ-ਨਾਲ ਹਿਲਾਉਂਦੇ ਜਰੂਰ ਰਹਿਣਾ ਜੀ ਇਹਨੂੰ ਚੀਨੀ ਨੂੰ ਨਹੀਂ ਤਾਂ ਫਿਰ ਇਹ ਵਰਤਨ ਦੇ ਵਿੱਚ ਚਿਪਕ ਜਾਊਗਾ ਇਹਦਾ ਕੋਲ ਇਹ ਜਿਹੜਾ ਬਣਿਆਗਾ ਤਿਆਰ ਹੋਇਆ ਕੋਲ ਇਹਦਾ ਤੇ ਗੈਸ ਦੀ ਫਲੇਮ ਤੁਸੀਂ ਮੀਡੀਅਮ ਹੀ ਰੱਖਣੀ ਬਿਲਕੁਲ ਵੀ ਤੇਜ਼ ਨਹੀਂ ਕਰਨੀ ਇੱਥੇ ਉਂਕੇ ਇਹ ਫਿਰ ਜਲ ਜੂਗਾ ਇਹ ਕੜਾਹੀ ਨਾਲ ਹੀ ਚਿਪਕ ਜੂਗਾ ਇਹ ਨਹੀਂ ਤਾਂ ਜਿਹੜਾ ਇਹ ਆਪਾਂ ਮਿਸ਼ਰਣ ਤਿਆਰ ਕਰ ਰਹੇ ਆਂ ਖੰਡ ਦਾ ਇਸ ਤਰੀਕੇ ਨਾਲ ਮਾਣੇ ਪੂਰਾ ਹੋ ਰਿਹਾਗਾ ਮਿਸ਼ਰਣ ਇਸੇ ਤਰੀਕੇ ਨਾਲ ਹੀ ਆਪਾਂ ਇਹਨੂੰ ਪਕਾਉਂਦੇ ਰਵਾਂਗੇ ਤੇ ਹੁਣ ਸੇਮ ਕੋਲੀ ਨਾਲ ਹੀ ਆਪਾਂ ਜੀ ਇਹ ਜਿਹੜੀ ਕੋਲੀ ਨੇ ਆਪਾਂ ਖੰਡ ਲਈਤੀ ਸੀ ਉਸੇ ਕੋਲੀ ਨਾਲ ਹੀ ਆਪਾਂ ਦੁੱਧ ਲੈਤਾ ਗਾ ਤੇ ਸੇਮ ਹੀ ਆਪਾਂ ਦੁੱਧ ਲੈਣਾਗਾ ਪਾਣੀ ਕੋਲੀ ਖੰਡ ਦੀ ਲਈਤੀ ਐ ਤੇ ਪਾਣੀ ਕੋਲੀ ਆਪਾਂ ਦੁੱਧ ਦੀ ਲਵਾਗੇ ਤੇ ਹੁਣ ਆਪਾਂ ਇੱਧਰ ਇਹ ਚੀਨੀ ਆਪਣੀ ਬਿਲਕੁਲ ਬ੍ਰਾਊਨ ਹੋ ਚੁੱਕੀ ਐ ਇਸ ਤਰੀਕੇ ਨਾਲ ਤੇ ਨਾਲ ਆਪਾਂ ਇਹਦੇ ਵਿੱਚ ਕੁਸ ਕੇਸਰ ਵਗੈਰਾ ਪਾਇਆ ਤੇ ਕਲਰ ਵੇਖੋ ਇਹਦਾ ਕਿੰਨਾ ਵਧੀਆ ਆ ਗਿਆ ਤੇ ਹੁਣ ਆਪਾਂ ਇੱਥੇ ਦੁੱਧ ਐਡ ਕਰ ਦਾਂਗੇ ਜੀ ਇਹ ਤੇ ਦੁੱਧ ਨੂੰ ਆਪਾਂ ਇਸੇ ਤਰੀਕੇ ਨਾਲ ਹੀ ਫਲਾਉਂਦੇ ਰਵਾਂਗੇ ਪੂਰਾ ਕੋਲ ਇਹਦੇ ਵਿੱਚ ਮਿਕਸ ਕਰ ਲਾਂਗੇ ਆਪਾਂ ਚੀਨੀ ਦਾ ਦੁੱਧ ਦੇ ਵਿੱਚ ਚੰਗੀ ਤਰ੍ਹਾਂ ਰਲਾ ਲਾਂਗੇ ਇਹਨੂੰ ਆਪਾਂ ਹੌਲੀ-ਹੌਲੀ ਇਹ ਸਾਰਾ ਕੋਲ ਇਹਦੇ ਵਿੱਚ ਮਿਕਸ ਹੋ ਜਾਣਾ ਜੀ ਤੇ ਇੱਥੇ ਆਪਾਂ ਲੈ ਲਿਆ ਜੀ ਇੱਕ ਕੌਲੀ ਭਰ ਕੇ ਨਾਰੀਅਲ ਦਾ ਬਰਾਦਾ ਇਹ ਨਾਰੀਅਲ ਦਾ ਪੂਰਾ ਤੇ ਸੇਮ ਕੋਲੀ ਨਾਲ ਹੀ ਆਪਾਂ ਜਿਹੜੀ ਕੋਲੀ ਨਾਲ ਖੰਡ ਤੇ ਦੁੱਧ ਲੇਤਾ ਸੇਮ ਕੋਲੀ ਆਪਾਂ ਭਰ ਕੇ ਉੱਪਰ ਤਿੱਕ ਤੇ ਨਾਰੀਅਲ ਦਾ ਬੂਰਾ ਲੇਤਾ ਹੈ ਇਹ ਤੇ ਹੁਣ ਆਪਾਂ ਇਹਨੂੰ ਵੀ ਇਹਦੇ ਵਿੱਚ ਐਡ ਕਰ ਦਾਂਗੇ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਰਲਾ ਲਾਂਗੇ ਇਹਦੇ ਵਿੱਚ ਜੀ ਇਸ ਤਰੀਕੇ ਨਾਲ ਮਿਕਸ ਕਰ ਲਾਂਗੇ ਇਹਨੂੰ ਆਪਾਂ ਤੇ ਬਹੁਤ ਹੀ ਵਧੀਆ ਟੇਸਟੀ ਇਹ ਚੀਜ਼ ਬਣ ਕੇ ਤਿਆਰ ਹੋਊਗੀ ਜੀ ਤੇ ਬਾਜ਼ਾਰ ਦੇ ਵਿੱਚ ਜਿਵੇਂ ਇਹ ਬਹੁਤ ਜ਼ਿਆਦਾ ਮਹਿੰਗੀ ਮਿਲਦੀ ਹੈ ਇਹ ਜਿਹੀਆਂ ਚੀਜ਼ਾਂ ਤੇ ਘਰ ਦੇ ਵਿੱਚ ਆਪਾਂ ਆਸਾਨੀ ਨਾਲ ਬਣਾ ਸਕਦੇ ਜੀ ਇਹਨਾਂ ਨੂੰ ਤੇ ਨਾਲ ਇਹ ਬਹੁਤ ਹੀ ਜ਼ਿਆਦਾ ਜਲਦੀ ਬਣ ਕੇ ਤਿਆਰ ਹੋ ਜਾਂਦੇ ਆ ਤੇ ਨਾਲੇ ਟੇਸਟੀ ਤੇ ਦੇਖੋ ਜੀ ਦੇਖਣ ਚ ਵੀ ਕਿੰਨਾ ਵਧੀਆ ਲੱਗਦਾ ਇਹ ਹੋਣੀ ਤੇ ਖਾਣ ਸੀ ਤਾਂ ਇਹ ਸਵਾਦ ਇਹ ਹੋਊਗਾ ਹੀ ਹੋਊਗਾ ਬਹੁਤ ਜ਼ਿਆਦਾ ਸਵਾਦ ਬਣਦਾ ਜੀ ਇਹ ਤੇ ਇੱਕ ਵਾਰ ਜੇਕਰ ਤੁਸੀਂ ਇਹ ਬਣਾ ਲਿਆ ਨਾ ਤਾਂ ਵਾਰ-ਵਾਰ ਬਣਾ ਕੇ ਖਾਓਗੇ ਤੇ ਬੱਚਿਆਂ ਤੋਂ ਲੈ ਕੇ ਜੇ ਵੱਡਿਆਂ ਤੱਕ ਬਜ਼ੁਰਗਾਂ ਤੱਕ ਸਭ ਨੂੰ ਇਹ ਪਸੰਦ ਆਉਣ ਵਾਲੀ ਚੀਜ਼ ਹੈ ਜੀ ਤੇ ਜੇ ਕਈ ਵਾਰ ਆਪਣਾ ਅਚਾਨਕ ਹੀ ਮਿੱਠਾ ਖਾਣ ਨੂੰ ਦਿਲ ਕਰਦਾ ਤਾਂ ਆਪਾਂ ਇਹ ਝਟਪਟ ਬਣਾ ਕੇ ਤਿਆਰ ਕਰ ਸਕਦੇ ਹਾਂ ਜੀ ਕੋਈ ਜ਼ਿਆਦਾ ਇਹ ਤੇ ਟਾਈਮ ਨਹੀਂ ਲੱਗਦਾ ਹੈਗਾ ਤੇ ਹੁਣ ਆਪਾਂ ਇਹਨੂੰ 2-3 ਮਿੰਟ ਇਸੇ ਤਰੀਕੇ ਨਾਲ ਹੀ ਹਿਲਾਉਂਦੇ ਰਹਿਣਾ ਜੀ ਤਾਂ ਕਿ ਇਹ ਚੰਗੀ ਤਰ੍ਹਾਂ ਬੂਰਾ ਵੀ ਇਹਦੇ ਵਿੱਚ ਚਾਸ਼ਨੀ ਦੇ ਵਿੱਚ ਰਲ ਜਿ ਕੇ ਟੇਪ ਆਪ ਕਾ ਜੀ ਇਸ ਤਰੀਕੇ ਨਾਲ ਚਾਸ਼ਨੀ ਦੇ ਵਿੱਚ ਰਲ ਕੇ ਜਿਹੜੀ ਆਪਾਂ ਹੈ ਖੰਡ ਮੈਲਟ ਕੀਤੀ ਸੀ ਤੂੰ ਲੜਾਈ ਸੀ ਤੇ ਹੁਣ ਆਪਾਂ ਇੱਥੇ ਲਵਾਂਗੇ ਜੀ ਇੱਕ ਚਮਚ ਦੇਸੀ ਘਿਓ ਦਾ ਤੇ ਇਹਦੇ ਨਾਲ ਇਹਦਾ ਟੇਸਟ ਵੀ ਬਹੁਤ ਜ਼ਿਆਦਾ ਵੱਧ ਜਾਊਗਾ ਤੇ ਇਹਦੇ ਤੇ ਇਹ ਚਮਕ ਵੀ ਆ ਜੂਗੀ ਤੇ ਤੇ ਹੁਣ ਆਪਾਂ ਦੇਸੀ ਘਿਓ ਵੀ ਇਹਦੇ ਵਿੱਚ ਮਿਕਸ ਕਰ ਲਾਂਗੇ ਚੰਗੀ ਤਰ੍ਹਾਂ ਇਸ ਤਿਕਾਉ ਤਾਈ ਜਦੋਂ ਆਪਾਂ ਕਿਸੇ ਵੀ ਰੈਸਪੀ ਦੇ ਵਿੱਚ ਪਾਉਨੇ ਆ ਤਾਂ ਟੇਸਟ ਉਹਦਾ ਦੁੱਗਣਾ ਹੋ ਜਾਂਦਾ ਹੈਗਾ ਹਰੀ ਕਰਸਤੀ ਦਾ ਦੇਖੋ ਜੀ ਕਿੰਨੀ ਵਧੀਆ ਸ਼ਾਈਨਿੰਗ ਆਉਣ ਲੱਗਦੀ ਹੈ ਇਹ ਕਿਉਂ ਪਾਇਆ ਹੈ ਤਾਂ ਕਿਉਂ ਪਾ ਕੇ ਬਸ ਆਪਾਂ ਇਹਨੂੰ ਇੱਕ ਅੱਧਾ ਮਿੰਟ ਹੀ ਪਕਾਉਣਾ ਹੈਗਾ ਇਹ ਤਰੀਕੇ ਚਲੋ ਜੀ ਹੁਣ ਇਹ ਆਪਣੀ ਰੈਸਪੀ ਬਿਲਕੁਲ ਬਣ ਕੇ ਤਿਆਰ ਰਗੀ ਤੇ ਹੁਣ ਆਪਾਂ ਗੈਸ ਬੰਦ ਕਰ ਦਿੰਨੇ ਆ ਤੇ ਇਹਨੂੰ ਕਿਸੇ ਵਰਤਨ ਦੇ ਵਿੱਚ ਕੱਢ ਲਾਂਗੇ ਆਪਾਂ ਲਓ ਜੀ ਇੱਥੇ ਆਪਾਂ ਇਹਨੂੰ ਕੌਲੀ ਦੇ ਵਿੱਚ ਕੱਢ ਲਿਆ ਤੇ ਦੇਖੋ ਕਿੰਨਾ ਵਧੀਆ ਲੱਗਦਾ ਤੇ ਹੁਣ ਆਪਾਂ ਇਹਦੀ ਗਾਰਨਿਸ਼ ਕਰਾਂਗੇ ਜੀ ਕੋਈ ਵੀ ਵੈਸੇ ਤੁਸੀਂ ਡਰਾਈ ਫਰੂਟ ਵੀ ਪਾ ਸਕਦੇ ਜੀ ਜਦੋਂ ਪਹਿਲੇ ਬਣਾ ਰਹੇ ਸੀਗੇ ਬਣਾਉਣ ਦੇ ਸਮੇ ਤੇ ਹੁਣ ਆਪਾਂ ਇਹਦੇ ਥੋੜਾ ਜਿਹਾ ਨਾਰੀਅਲ ਦਾ ਬਰਾਦਾ ਪਾਵਾਂਗੇ ਹਲਕਾ ਹਲਕਾ ਪਏ ਇਸ ਤਰੀਕੇ ਨਾਲ ਨਾਰੀਅਲ ਦਾ ਬਰਾਦਾ ਪਾਵਾਂਗੇ ਤੇ ਤੇ ਲੋ ਜੀ ਹੁਣ ਆਪਣੀ ਟੇਸਟੀ ਰੈਸਪੀ ਇਹ ਬਣ ਕੇ ਤਿਆਰ ਹੈਗੀ ਤੇ ਦੇਖੋ ਜੀ ਕਿੰਨੀ ਵਧੀਆ ਲੱਗ ਰਹੀ ਹੈ ਆ ਦੇਖਣ ਚ ਤੇ ਤੁਸੀਂ ਝਟਪਟ ਇਹਨੂੰ ਬਣਾ ਕੇ ਖਾ ਸਕਦੇ ਆ ਜਦੋਂ ਅਚਾਨਕ ਤੁਹਾਡਾ ਦਿਲ ਕਰੇ ਮਿੱਠਾ ਖਾਣ ਦਾ ਤਾਂ ਇਸ ਤਰੀਕੇ ਨਾਲ ਤੁਸੀਂ ਬਣਾ ਕੇ ਇਹਨੂੰ ਖਾ ਸਕਦੇ ਆ ਜੀ ਤੇ ਵੀਡੀਓ ਵੇਖਣ ਲਈ ਜੀ ਬਹੁਤ ਬਹੁਤ ਧੰਨਵਾਦ ਜੀ ਤੇ ਤੁਸੀਂ ਵੀ ਇਸ ਤਰੀਕੇ ਨਾਲ ਬਣਾ ਕੇ ਇੱਕ ਵਾਰ ਇਹਨੂੰ ਖਾ ਕੇ ਜਰੂਰ ਵੇਖੋ ਜੀ ਇਹ ਰੈਸਪੀ ਨੂੰ ਤੇ ਇਹਨੂੰ ਜੇਕਰ ਤੁਸੀਂ ਨਾਰਮਲ ਜਿਹਾ ਕਰਕੇ ਖਾਣਾ ਚਾਹੁੰਦੇ ਆ ਕੋਸਾ ਜਿਆਦਾ ਕੋਸਾ ਕਰਕੇ ਖਾ ਸਕਦੇ ਆ ਤੇ ਨਹੀਂ ਤੁਸੀਂ ਇਸੇ ਤਰ੍ਹਾਂ ਹੀ ਇਹਨੂੰ ਖਾ ਸਕਦੇ ਆ ਜੀ ਤੇ ਠੰਡਾ ਠੰਡਾ ਕਰਨ ਦੀ ਇਹਨੂੰ ਕੋਈ ਲੋੜ ਨਹੀਂ ਹੈਗੀ ਜੀ ਵੀ ਜਾਂ ਫਰਿੱਜ ਚ ਰੱਖਣਾ ਜਾਂ ਕਿਵੇਂ ਤੇ ਇਸ ਤਰੀਕੇ ਨਾਲ ਹੀ ਇਹਨੂੰ ਆਪਾਂ ਖਾ ਸਕਦੇ ਆਂਗੇ ਤੇ ਚਲੋ ਜੀ ਮਿਲਦੇ ਆ ਕਿਸੇ ਹੋਰ ਵੀਡੀਓ ਨਾਲ